ਅੰਮ੍ਰਿਤਕੌਰ ਜੀ ਦਾ ਲੇਖ ਤੂੰ ਮੈਨੂੰ ਮੂੰਹੋਂ ਕੱਢ ਮੈਂ ਤੈਨੂੰ ਪਿੰਡੋਂ ਕਢਾਉਂ ਪੁਰਾਣੇ ਸਮਿਆਂ ਤੋਂ ਬੜੀ ਪ੍ਰਚਲਿਤ ਗੱਲ ਜਾਂ ਕਹਾਣੀ ਹੈ ਕਹਿੰਦੇ ਇੱਕ ਵਾਰ ਇੱਕ ਮੁਸਾਫਰ ਸਾਧੂ ਕਿਸੇ ਬੀਬੀ ਦੇ ਘਰੇ ਦੁਪਹਿਰਾ ਕੱਟਣ ਲਈ ਰੁਕ ਗਿਆ ਭਲੇ ਵੇਲੇ ਸਨ ਬੀਬੀ ਨੇ ਸਾਧੂ ਨੂੰ ਰੱਬ ਵੱਲੋਂ ਭੇਜਿਆ ਫਰਿਸ਼ਤਾ ਤੇ ਉਸ ਦੀ ਸੇਵਾ ਕਰਨ ਨੂੰ ਆਪਣੇ ਵੱਡੇ ਭਾਗ ਸਮਝਿਆ ਝਾਲ ਪਾਣੀ ਛਕਾ ਸਾਧੂ ਵਾਸਤੇ ਚੌਲ ਬਣਾਉਣ ਲੱਗੀ ਉਹ ਬੀਬੀ ਨੂੰ ਬਹੁਤ ਸਾਰੀਆਂ ਗੱਲਾਂ ਪੁੱਛਣ ਲੱਗਿਆ ਬੀਬੀ ਨੂੰ ਖੇਚੜਨ ਲੱਗੇ ਹੱਦ ਤਾਂ ਉਦੋਂ ਹੋ ਗਈ ਜਦੋਂ ਉਹਨੇ ਬੇੜੇ ਵਿੱਚ ਬੰਨੀ ਮੱਝ ਵੇਖ ਕੇ ਆਖਿਆ ਤੁਸੀਂ ਘਰ ਦਾ ਬੂਹਾ ਛੋਟਾ ਰੱਖਿਆ ਹੋਇਆ ਜੇ ਭਲਾ ਤੁਹਾਡੀ ਮੱਝ ਮਰ ਗਈ ਇਸ ਨੂੰ ਬਾਹਰ ਕਿਵੇਂ ਕੱਢੋਗੇ ਭਾਵੇਂ ਉਸ ਸਮੇਂ ਬੀਬੀ ਦਾ ਜੀ ਕੀਤਾ ਹੋ ਕਿ ਖੁਰਚਣਾ ਤੱਤਾ ਕਰਕੇ ਉਸ ਦੀ ਜ਼ੁਬਾਨ ਤੇ ਲਾ ਦੇਵੇ ਪਰ ਉਸਨੇ ਆਪਣੇ ਗੁੱਸੇ ਤੇ ਕਾਬੂ ਰੱਖਦਿਆਂ ਚੌਲਾਂ ਦਾ ਪਤੀਲਾ ਉਸ ਆਪਣੇ ਆਪ ਨੂੰ ਫਕੀਰ ਕਹਾਉਣ ਵਾਲੇ ਬੋਲ ਬਾਣੀ ਤੇ ਕਾਬੂ ਨਾ ਰੱਖਣ ਵਾਲੇ ਦੀ ਬਗਲੀ ਵਿੱਚ ਔਲਾਦ ਕੇ ਉਸ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਜਦੋਂ ਪਿੰਡ ਵਿੱਚੋਂ ਲੰਘ ਰਿਹਾ ਸੀ ਤਾਂ ਕਿਸੇ ਨੇ ਪੁੱਛਿਆ ਮਹਾਰਾਜ ਇਹ ਬਗਲੀ ਵਿੱਚੋਂ ਕੀ ਡੁੱਲ ਰਿਹਾ ਹੈ ਹੁਣ ਤੱਕ ਉਸ ਨੂੰ ਵੀ ਸਮਝ ਲੱਗ ਚੁੱਕੀ ਸੀ ਕਿ ਇਹ ਸਭ ਕਿਉਂ ਹੋਇਆ ਉਸ ਨੇ ਆਖਿਆ ਇਹ ਮੇਰੀ ਜ਼ੁਬਾਨ ਦਾ ਰਸ ਹੈ ਇਹ ਜ਼ੁਬਾਨ ਬਹੁਤ ਕਾਰੇ ਕਰਾ ਦਿੰਦੀ ਹੈ ਮਹਾ ਭਾਰਤ ਦਾ ਜੁਦ ਵੀ ਇੱਕ ਜ਼ੁਬਾਨ ਵੱਲੋਂ ਛੱਡੇ ਤੀਰ ਨਾਲ ਹੀ ਸ਼ੁਰੂ ਹੋਇਆ ਮੰਨਿਆ ਜਾਂਦਾ ਹੈ। ਚੋਣਾ ਦਾ ਮੌਕਾ ਹੋਣ ਕਰਕੇ ਅੱਜ ਕੱਲ੍ਹ ਕਈ ਨੇਤਾਵਾਂ ਦੀ ਜ਼ੁਬਾਨ ਦਾ ਰਸ ਵੀ ਡੁੱਲਣ ਲੱਗ ਪਿਆ ਹੈ। ਕਈ ਵਾਰ ਤਾਂ ਉਹਨਾਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਉਹ ਕੀ ਬੋਲ ਗਏ। ਜਦੋਂ ਥੋੜੇ ਇੱਕ ਮਿੰਟਾਂ ਵਿੱਚ ਉਹਨਾਂ ਵੱਲੋਂ ਦਿੱਤੇ ਬਿਆਨਾਂ ਦੀ ਸੋਸ਼ਲ ਮੀਡੀਆ ਤੇ ਹਨੇਰੀ ਚੱਲ ਪੈਂਦੀ ਹੈ ਤਾਂ ਉਹ ਮੱਥੇ ਤੇ ਹੱਥ ਮਾਰਦੇ ਹਨ ਕਿ ਆਹ ਕੀ ਹੋ ਗਿਆ? ਉਹਨਾਂ ਤਾਂ ਇਹ ਸੋਚਿਆ ਵੀ ਨਹੀਂ ਹੁੰਦਾ। ਸਿਆਣੇ ਦਿਮਾਗਾਂ ਨੇ ਜੋ-ਜੋ ਪ੍ਰਤੀਕਿਰਿਆ ਦੇ ਕੇ ਉਹਨਾਂ ਦੀ ਵੀਡੀਓ ਵਾਇਰਲ ਕੀਤੀ ਹੁੰਦੀ ਹੈ ਤਾਂ ਹੀ ਤਾਂ ਕਿਹਾ ਜਾਂਦਾ ਹੈ ਪਹਿਲਾਂ ਤੋਲੋ ਫਿਰ ਬੋਲੋ ਪਰ ਇੰਨਾ ਸਮਾਂ ਤੂਫਾਨੀ ਪ੍ਰਚਾਰ ਵਿੱਚ ਨਹੀਂ ਹੁੰਦਾ ਜਿੰਨੇ ਨੂੰ ਅਗਲਾ ਆਪਣੇ ਵੱਲੋਂ ਦਿੱਤੇ ਬਿਆਨਾਂ ਨੂੰ ਤੋਲਣ ਲਈ ਅੰਦਰ ਪਈ ਤਕੜੀ ਦੀਆਂ ਉਲਝੀਆਂ ਤੜਾਵਾਂ ਖੋਲਣ ਲੱਗਦਾ ਹੈ ਉਹਨੇ ਨੂੰ ਗੱਲ ਨਿਕਲ ਕੇ ਪਤਾ ਨਹੀਂ ਕਿੰਨਿਆਂ ਕ ਵੋਟਾਂ 'ਤੇ ਆਪਣਾ ਅਸਰ ਕਰ ਦਿੰਦੀ ਹੈ ਸੁਣ ਕੇ ਕਈ ਹੱਸਦੇ ਨੇ ਕਈ ਮੱਥੇ ਤੇ ਹੱਥ ਮਾਰਦੇ ਨੇ ਕਈ ਬਿਨਾ ਸਮਝਿਆ ਨੇਤਾ ਦੀ ਜੈ ਜੈਕਾਰ ਕਰਦੇ ਨੇ ਭਾਵੇਂ ਸਾਡੇ ਬੁੱਧੀਜੀਵਾ ਵਰਗ ਦੇ ਵਿਦਵਾਨ ਜਿੰਨਾ ਮਰਜ਼ੀ ਕਹੀ ਜਾਣ ਕੇ ਨੇਤਾਵਾਂ ਨੂੰ ਇਸ ਤਰ੍ਹਾਂ ਬੋਲਣਾ ਸ਼ੋਭਾ ਨਹੀਂ ਦਿੰਦਾ ਪਰ ਅਗਲਿਆਂ ਕੋਲ ਬੁੱਧੀਜੀਵਿਆਂ ਦੀਆਂ ਕਹੀਆਂ ਲਿਖੀਆਂ ਗੱਲਾਂ ਨੂੰ ਸੁਣਨ ਪੜਨ ਦਾ ਸਮਾਂ ਨਹੀਂ ਹੁੰਦਾ ਹੋਰ ਤਾਂ ਹੋਰ ਦੇਸ਼ ਦੀ ਸੱਤਾਧਾਰੀ ਪਾਰਟੀ ਦਾ ਮੁਖੀ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਪਿਆ ਕਿ ਸਾਡੇ ਮਨੋਵਿਗਿਆਨੀਆਂ ਨੂੰ ਫਿਕਰ ਹੋ ਗਿਆ ਕਿ ਐਦਾਂ ਦੀਆਂ ਗੱਲਾਂ 3-4 ਸਾਲ ਦੇ ਬੱਚੇ ਕਰਦੇ ਹੁੰਦੇ ਨੇ ਜਿਵੇਂ ਕੋਈ ਵੀ ਵਸਤੂ ਅੱਖਾਂ ਸਾਹਮਣੇ ਜਾਂ ਦਿਮਾਗ ਵਿੱਚ ਆ ਜਾਵੇ ਤਾਂ ਉਸ ਦੀਆਂ ਕਹਾਣੀਆਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਨੇ ਜਿਵੇਂ ਉਸ ਨੇ ਸਾਹਮਣੇ ਬੈਠੀਆਂ ਬੀਬੀਆਂ ਦੇ ਗਲਾਂ ਵਿੱਚ ਪਾਏ ਮੰਗਲ ਸੂਤਰਾਂ ਦੀ ਕਹਾਣੀ ਕੱਢ ਲਈ ਮੁੱਖੀ ਦੀਆਂ ਗੱਲਾਂ ਨੇ ਲੋਕ ਮਨਾਂ ਤੇ ਤਾਂ ਪਤਾ ਨਹੀਂ ਕਿੰਨਾ ਅਸਰ ਪਾਇਆ ਹੋ ਪਰ ਸੁਣਨ ਵਾਲਿਆਂ ਦੇ ਕੰਨ ਹੱਸਣ ਲੱਗ ਪਏ ਹਨ ਇੱਕ ਦਿਨ ਤਾਈ ਭਾਨੂ ਹਫੀ ਹੋਈ ਆਖਣ ਲੱਗੀ ਸਾਢੇ 2 ਮੱਜਾਂ ਨੇ ਦੋਵੇਂ ਅਸੀਂ ਬੱਚੀਆਂ ਵਾਂਗ ਪਾਲੀਆਂ ਨੇ ਪਰ ਥੋੜੇ ਦਿਨਾਂ ਤੋਂ ਦੋਵੇਂ ਉਦਾਸ ਨੇ ਕੱਖ ਨਹੀਂ ਖਾਂਦੀਆਂ ਮੈਂ ਕਿਹਾ ਡਾਕਟਰ ਨੂੰ ਦਿਖਾਓ ਕਹਿੰਦੀ ਦਿਖਾਈਆਂ ਸਨ ਕੋਈ ਬਿਮਾਰੀ ਨਹੀਂ ਹੈ ਡਾਕਟਰ ਕਹਿੰਦਾ ਮੇਰੀ ਸਮਝ ਤੋਂ ਬਾਹਰ ਹੈ ਜਦੋਂ ਅਸੀਂ ਉਹਨਾਂ ਦੇ ਸਿਰ ਤੇ ਹੱਥ ਫੇਰਦੇ ਆ ਉਹਨਾਂ ਦੀਆਂ ਅੱਖਾਂ ਵਿੱਚ ਪਾਣੀ ਆ ਜਾਂਦਾ ਹੈ ਮੇਰੇ ਦਿਮਾਗ ਦੀ ਬੱਤੀ ਜਗ ਬੁਝ ਹੋਣ ਲੱਗੀ ਮੈਂ ਉਸ ਨੂੰ ਇੱਕ ਉਪਾਅ ਦੱਸਿਆ ਤਾਈ ਦੂਜੇ ਦਿਨ ਭੱਜੀ ਆਈ ਮੈਨੂੰ ਸੌ ਸੌ ਦੁਆਵਾਂ ਦੇਣ ਲੱਗੀ ਉਹ ਆਖਣ ਲੱਗੀ ਕਿ ਜਿਵੇਂ ਤੁਸੀਂ ਕਿਹਾ ਸੀ ਮੈਂ ਉਵੇਂ ਕੀਤਾ ਦਰਅਸਲ ਜਿੱਥੇ ਤਾਈ ਹੁਰਾਂ ਦਾ ਟੀਵੀ ਹੁੰਦਾ ਬੂਹੇ ਦੇ ਸਾਹਮਣੇ ਮੱਜਾ ਬੰਨੀਆਂ ਹੁੰਦੀਆਂ ਹਨ ਥੋੜੇ ਦਿਨ ਪਹਿਲਾਂ ਕਿਸੇ ਪਾਰਟੀ ਵਾਲਿਆਂ ਆਖਿਆ ਸੀ ਕਿ ਜੇਕਰ ਫਲਾਣੀ ਪਾਰਟੀ ਜਿੱਤ ਗਈ ਤੁਹਾਡੀਆਂ ਦੋ ਮੱਜਾਂ ਵਿੱਚੋਂ ਇੱਕ ਮੱਜ ਖੋਲ ਕੇ ਲੈ ਜਾਣਗੇ ਸ਼ਾਇਦ ਮੱਜਾਂ ਨੇ ਵੀ ਇਹ ਗੱਲ ਸੁਣ ਲਈ ਹੋ ਮੈਂ ਸਿਰਫ ਤਾਈ ਨੂੰ ਬੈਠਕ ਦਾ ਬੂਹਾ ਬੰਦ ਕਰਕੇ ਟੀਵੀ ਦੇਖਣ ਲਈ ਆਖਿਆ ਸੀ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਬਹੁਤੀ ਵਸੋਂ ਪਿੰਡਾਂ ਵਿੱਚ ਰਹਿੰਦੀ ਹੈ ਪਿੰਡਾਂ ਦੇ ਲੋਕ ਕਿਸਾਨੀ ਨਾਲ ਜੁੜੇ ਹੋਏ ਹਨ ਪਿਛਲੇ ਸਾਲਾਂ ਵਿੱਚ ਕਿਸਾਨੀ ਧਰਨੇ ਵੇਲੇ ਸਰਕਾਰ ਨੇ ਜੋ ਕੁਝ ਇਹਨਾ ਕਿਰਤੀ ਅੰਦੋਲਨਕਾਰੀਆਂ ਲਈ ਸ਼ਬਦ ਵਰਤੇ ਹਨ ਉਹ ਕਿਸੇ ਤੋਂ ਵੀ ਛੁਪੇ ਨਹੀਂ ਕਿਸਾਨੀ ਸੰਘਰਸ਼ ਵੇਲੇ ਹੀ ਇਹ ਗੱਲਾਂ ਜਗ ਜाहिर ਹੋਈਆਂ ਸਨ ਕਿ ਦੋਹ ਕਾਰਪੋਰੇਟ ਘਰਾਣਿਆਂ ਦੀ ਭਲਾਈ ਲਈ ਸਰਕਾਰ ਜਨਤਾ ਨਾਲ ਧੱਕਾ ਕਰਦੀ ਹੈ ਇਹਨਾਂ ਦੋ ਅਮੀਰ ਬੰਦਿਆਂ ਦੇ ਨਾਂ ਬੱਚਾ-ਬੱਚਾ ਜਾਣਦਾ ਹੈ ਇਹਨਾਂ ਨੂੰ ਦੇਸ਼ ਤੇ ਮੁਖੀ ਦੀ ਸਜ਼ਾ ਸੱਜੀ ਖੱਬੀ ਬਾ ਮੰਨਿਆ ਜਾਂਦਾ ਹੈ ਥੋੜੇ ਦਿਨ ਪਹਿਲਾਂ ਮੁਖੀ ਜੀ ਨੇ ਜੋ ਬਿਆਨ ਦਿੱਤੇ ਲੋਕਾਂ ਮੂੰਹ ਵਿੱਚ ਉਂਗਲੀਆਂ ਪਾ ਲਈਆਂ ਇਹਦਾ ਮਤਲਬ ਉਹਨਾਂ ਅਮੀਰ ਕੋਲ ਕਾਲਾ ਤਨ ਤੇ ਚੋਰੀ ਦਾ ਮਾਲ ਹੈ ਅਤੇ ਮੁਖੀ ਨੂੰ ਇਸ ਗੱਲ ਦਾ ਪਤਾ ਹੈ ਜਦੋਂ ਕਿਸਾਨ ਇਹ ਗੱਲ ਆਖਦੇ ਸਨ ਤਾਂ ਉਹਨਾਂ ਨੂੰ ਅੱਖਾਂ ਦਿਖਾਈਆਂ ਜਾਂਦੀਆਂ ਸਨ ਮੂੰਹੋਂ ਨਿਕਲੀ ਗੱਲ ਕਦੇ ਦੁਬਾਰਾ ਮੂੰਹ ਵਿੱਚ ਨਹੀਂ ਪੈਂਦੀ ਸੱਤਾਧਾਰੀ ਪਾਰਟੀ ਵਾਲਿਆਂ ਆਪਣੀ ਪਾਰਟੀ ਦੇ ਕਈ ਨੇਤਾ ਇਸ ਲਈ ਲਾਂਬੇ ਕਰ ਦਿੱਤੇ ਸਨ ਕਿ ਵੱਡੀ ਉਮਰ ਵਿੱਚ ਜਾ ਕੇ ਕੰਮ ਕਰਨ ਦੀ ਸਮਰੱਥਾ ਘਟ ਜਾਂਦੀ ਹੈ ਇਹ ਗੱਲ ਲੋਕਮੰਨਾਂ ਤੇ ਬਿਠਾਉਣ ਲਈ ਬਹੁਤਾ ਜ਼ੋਰ ਨਹੀਂ ਲਾਉਣਾ ਪਿਆ ਪਰ ਹੁਣ ਉਹੀ ਗੱਲ ਦੇਸ਼ ਤੇ ਪ੍ਰਧਾਨ ਮੁਖੀ ਤੇ ਲਾਗੂ ਕਰਨ ਨੂੰ ਨਾ ਕੀਤੀ ਜਾ ਰਹੀ ਹੈ ਪਰ ਅੱਜ ਕੱਲ੍ਹ ਤਕਨੀਕੀ ਯੁੱਗ ਹੈ ਗੱਲਾਂ ਗੁੱਜੀਆਂ ਨਹੀਂ ਰਹਿੰਦੀਆਂ ਵਿਰੋਧੀ ਪੁਰਾਣੇ ਭਾਸ਼ਣਾਂ ਦੇ ਕਲਿੱਪ ਕੱਢ ਕੇ ਵਾਇਰਲ ਕਰ ਰਹੇ ਹਨ ਸਿਆਣੇ ਤਾਂ ਹੀ ਤੋਲ ਕੇ ਬੋਲਣ ਲਈ ਆਖਦੇ ਹਨ ਨਹੀਂ ਤਾਂ ਇਹ ਵੀ ਆਖਿਆ ਜਾਂਦਾ ਹੈ ਗੱਲ ਕਹਿੰਦੀ ਤੂੰ ਮੈਨੂੰ ਮੂੰਹੋਂ ਕੱਢ ਮੈਂ ਤੈਨੂੰ ਪਿੰਡੋਂ ਕਢਾऊं ਹੁਣ ਦੇਖਦੇ ਹਾਂ ਕਿਹੜੇ ਕਿਹੜੇ ਨੇਤਾਵਾਂ ਦੀਆਂ ਕਹੀਆਂ ਗੱਲਾਂ ਉਹਨਾਂ ਨੂੰ ਕਿੱਧਰ ਨੂੰ ਧੱਕ ਦੀਆਂ ਹਨ than